ਦੋਸਤੋ, ਇੱਕ ਬਹੁਤ ਹੀ ਸ਼ਰਮਨਾਕ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜ਼ਿਆਦਾ ਜਿਹੜਾ ਧੋਖਾਧੜੀ ਅਤੇ ਠੱਗੀ ਜ਼ਿਆਦਾ ਵੱਧ ਰਿਹਾ ਹੈ। ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ, ਜ਼ਿਆਦਾਤਰ ਲੋਕਾਂ ਲਈ ਬਹੁਤ ਜ਼ਰੂਰੀ ਆ। ਇਸ ਖਬਰ ਵਿੱਚ ਤੁਹਾਨੂੰ ਅੱਗੇ ਦੱਸ ਦਈਏ ਕਿ ਅੱਜ ਕੱਲ੍ਹ ਜਿਹੜੇ ਲੋਕ ਆ, ਉਹ ਆਨਲਾਈਨ ਸ਼ਾਪਿੰਗ ਕਰਨ ਦੇ ਵਿੱਚ ਬਹੁਤ ਚਾਹਵਾਨ ਹੁੰਦੇ ਆ, ਪਰ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇੱਕ ਵਿਅਕਤੀ ਨੇ ਖਬਰ ਦਿੱਤੀ ਹੋਈ ਆ ਕਿ ਉਸ ਨੇ ਫੇਸਬੁੱਕ ਦੇ ਉੱਪਰ ਇੱਕ ਪ੍ਰੋਡਕਟ ਦੇਖਿਆ ਸੀ, ਵੀ ਕੱਪ ਦੇਖਿਆ ਸੀ, ਤੇ ਉਸ ਨੇ ਜਦੋਂ ਉਹ ਪ੍ਰੋਡਕਟ ਮੰਗਵਾਇਆ ਤਾਂ ਜਦੋਂ ਡਿਲੀਵਰੀ ਬੁਆਏ ਆਇਆ ਤਾਂ ਜਦੋਂ ਉਸ ਨੇ ਪ੍ਰੋਡਕਟ ਖੋਲ੍ਹ ਕੇ ਦੇਖਿਆ ਤਾਂ ਕੱਪ ਦੀ ਜਗ੍ਹਾ ਇੱਕ ਚਮਚ ਨਿਕਲਿਆ ਏ। ਤੁਹਾਨੂੰ ਇਹ ਸੁਣ ਕੇ ਬਹੁਤ ਹੈਰਾਨੀ ਹੋ ਜਾਵੇਗੀ, ਪਰ ਇਹ ਜਿਹੜੀ ਗੱਲ ਆ, ਇਹ ਸੱਚ ਆ। ਅੱਜ ਕੱਲ੍ਹ ਜਿਹੜੇ ਲੋਕ ਆ, ਆਨਲਾਈਨ ਸ਼ਾਪਿੰਗ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੇ ਆ, ਤੇ ਇੱਕ ਵਿਅਕਤੀ ਨੇ ਇਹ ਕਿਹਾ ਕਿ ਮੈਂ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਆਨਲਾਈਨ ਸ਼ਾਪਿੰਗ ਕਰਦਾ ਹਾਂ ਤਾਂ ਮੈਨੂੰ ਇੱਕ ਜਿਹੜਾ ਕੱਪ ਬਹੁਤ ਵਧੀਆ ਲੱਗਾ, ਤਾਂ ਮੈਂ ਤੁਰੰਤ ਹੀ ਜਿਹੜਾ ਉਹ ਪ੍ਰੋਡਕਟ ਜਿਹੜਾ ਆਨਲਾਈਨ ਮੰਗਵਾ ਲਿਆ। ਪਰ ਜਦੋਂ ਉਹ ਡਿਲੀਵਰੀ ਬੁਆਏ ਉਹ ਪ੍ਰੋਡਕਟ ਦੇਣ ਆਇਆ ਤਾਂ ਤੁਰੰਤ ਹੀ ਉਸ ਵਿਅਕਤੀ ਨੇ ਜਦੋਂ ਉਹ ਪ੍ਰੋਡਕਟ ਖੋਲ੍ਹਿਆ ਤਾਂ ਕੱਪ ਦੀ ਜਗ੍ਹਾ ਇੱਕ ਚਮਚ ਨਿਕਲਿਆ ਹੈ। ਜਦੋਂ ਉਹਨਾਂ ਨੇ ਇਹ ਦੇਖਿਆ, ਡਿਲੀਵਰੀ ਬੁਆਏ ਤੇ ਜਿਸ ਵਿਅਕਤੀ ਨੇ ਪ੍ਰੋਡਕਟ ਮੰਗਵਾਇਆ ਸੀ, ਉਹਨਾਂ ਦੋਨਾਂ ਦੇ ਪੈਰਾਂ ਹੇਠਾਂ ਜ਼ਮੀਨ ਨਿਕਲ ਗਈ। ਤਾਂ ਜਿਹੜਾ ਡਿਲੀਵਰੀ ਬੁਆਏ ਆ, ਉਸ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਫੇਸਬੁੱਕ ਜਾਂ ਇੰਸਟਾ ਤੇ ਆਨਲਾਈਨ ਸ਼ਾਪਿੰਗ ਜਿਹੜੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਨਾਂ ਦੇ ਉੱਪਰ ਜਿਹੜੇ ਪ੍ਰੋਡਕਟ ਹੁੰਦੇ ਆ, ਉਹ ਫੇਕ ਹੁੰਦੇ ਆ। ਤੇ ਦੂਜੇ ਵਿਅਕਤੀ ਨੇ ਜਦੋਂ ਜਿਸ ਨੇ ਪ੍ਰੋਡਕਟ ਆਨਲਾਈਨ ਕਰਵਾਇਆ ਸੀ, ਉਸ ਵਿਅਕਤੀ ਦੇ ਇਹ ਬਿਆਨ ਆਇਆ ਕਿ ਮੈਂ ਤਾਂ ਜਿਹੜਾ ਕੱਪ ਆਰਡਰ ਕੀਤਾ ਸੀ, ਪਰ ਕੱਪ ਦੀ ਜਗ੍ਹਾ ਇੱਕ ਚਮਚ ਨਿਕਲ ਗਿਆ। ਇਹ ਸੁਣ ਕੇ ਤੁਸੀਂ ਬਹੁਤ ਹੈਰਾਨ ਹੋ ਜਾਓਗੇ, ਪਰ ਇਹ ਜਿਹੜੀ ਖਬਰ ਆ, ਤੁਹਾਡੇ ਸਾਰਿਆਂ ਲਈ ਸੁਣਨੀ ਬਹੁਤ ਜ਼ਰੂਰੀ ਆ। ਜਿਹੜੇ ਕਿ ਲੋਕ ਆਨਲਾਈਨ ਸ਼ਾਪਿੰਗ ਦੇ ਬਹੁਤ ਦਿਲਚਸਪ ਹੁੰਦੇ ਆ, ਉਹ ਜ਼ਿਆਦਾਤਰ ਫੇਸਬੁੱਕ ਜਾਂ ਇੰਸਟਾ ਤੇ ਆਨਲਾਈਨ ਸ਼ਾਪਿੰਗ ਕਰਦੇ ਆ, ਪਰ ਉਹ ਜਿਹੜੇ ਪ੍ਰੋਡਕਟ ਹੁੰਦੇ ਆ, ਉਹ ਸਹੀ ਨਹੀਂ ਹੁੰਦੇ, ਉਹ ਫੇਕ ਪ੍ਰੋਡਕਟ ਹੁੰਦੇ ਆ, ਤੇ ਉਹਨਾਂ ਲੋਕਾਂ ਦੇ ਨਾਲ ਧੋਖਾਧੜੀ ਹੋ ਜਾਂਦੀ ਹੈ ਤੇ ਠੱਗੀ ਵੱਜ ਜਾਂਦੀ ਆ। ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨੀ ਮਹਿੰਗਾਈ ਆ, ਤੇ ਮਹਿੰਗਾਈ ਦੇ ਨਾਲ ਨਾਲ ਜਿਹੜੇ ਪ੍ਰੋਡਕਟ ਹੁੰਦੇ ਆ, ਉਹ ਬਹੁਤ ਜ਼ਿਆਦਾ ਐਕਸਪੈਂਸਿਵ ਹੁੰਦੇ ਆ। ਤਾਂ ਇੱਕ ਵਿਅਕਤੀ ਨੇ ਇਹ ਬਿਆਨ ਦਿੱਤੇ ਆ ਕਿ ਮੈਂ ਜਿਹੜਾ ਫੇਸਬੁੱਕ ਚਲਾ ਰਿਹਾ ਸੀ, ਫੇਸਬੁੱਕ ਦੇ ਉੱਪਰ ਇੱਕ ਕੱਪ ਸ਼ੋਅ ਹੋਇਆ ਤੇ ਮੈਨੂੰ ਉਹ ਕੱਪ ਵਧੀਆ ਲੱਗਾ, ਤੇ ਪਰ ਇਸ ਕੱਪ ਦਾ ਜਿਹੜਾ ਪ੍ਰਾਈਜ਼ ਸੀ, ਬਹੁਤ ਜ਼ਿਆਦਾ ਐਕਸਪੈਂਸਿਵ ਸੀ, ਪਰ ਕੱਪ ਵਧੀਆ ਲੱਗਣ ਦੌਰਾਨ ਹੀ ਮੈਂ ਇਹ ਜਿਹੜਾ ਆਨਲਾਈਨ ਸ਼ਾਪਿੰਗ ਕਰਨੀ ਸ਼ੁਰੂ ਕੀਤੀ ਸੀ। ਤਾਂ ਜਦੋਂ ਡਿਲੀਵਰੀ ਬੁਆਏ ਉਹ ਪ੍ਰੋਡਕਟ ਦੇਣ ਆਇਆ ਤਾਂ ਉਸ ਨੇ ਦੇਖਿਆ ਕਿ ਕੱਪ ਦੀ ਜਗ੍ਹਾ ਇੱਕ ਚਮਚ ਨਿਕਲਿਆ। ਜਦੋਂ ਉਸ ਵਿਅਕਤੀ ਨੇ ਪ੍ਰੋਡਕਟ ਚੈੱਕ ਕੀਤਾ ਤਾਂ ਉਸ ਨੇ ਜਦੋਂ ਦੇਖਿਆ ਵੀ ਕੱਪ ਦੀ ਜਗ੍ਹਾ ਇੱਕ ਚਮਚ ਨਿਕਲਿਆ, ਤਾਂ ਡਿਲੀਵਰੀ ਬੁਆਏ ਤੇ ਉਸ ਵਿਅਕਤੀ ਨੇ ਜਿਹਨੇ ਪ੍ਰੋਡਕਟ ਆਨਲਾਈਨ ਕਰਾਇਆ ਸੀ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਆ। ਤਾਂ ਉਹਨਾਂ ਦੋਨਾਂ ਵਿਅਕਤੀਆਂ ਨੇ ਇਹ ਕਿਹਾ ਕਿ ਸਾਨੂੰ ਕਦੇ ਵੀ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਆਨਲਾਈਨ ਸ਼ਾਪਿੰਗ ਨਹੀਂ ਕਰਨੀ ਚਾਹੀਦੀ, ਜਿਸ ਦੇ ਨਾਲ ਸਾਡੇ ਨਾਲ ਬਹੁਤ ਧੋਖਾਧੜੀ ਤੇ ਠੱਗੀ ਹੋ ਜਾਂਦੀ ਹੈ ਤੇ ਜਿਹੜੇ ਸਾਡੇ ਪੈਸੇ ਇੰਨੇ ਲਾਏ ਹੁੰਦੇ ਆ, ਉਹ ਖੂਹ 'ਚ ਡਿੱਗ ਜਾਂਦੇ ਆ। ਉਹਨਾਂ ਦੋਨਾਂ ਵਿਅਕਤੀ ਨੇ ਇਹ ਕਿਹਾ, ਜੇਕਰ ਤੁਸੀਂ ਸ਼ਾਪਿੰਗ ਕਰਨਾ ਚਾਹੁੰਦੇ ਹੋ ਤਾਂ ਜਿਹੜੇ ਸ਼ਾਪਿੰਗ ਐਪ ਹੁੰਦੇ ਆ, ਉਹਨਾਂ ਤੇ ਜ਼ਿਆਦਾਤਰ ਕਰਨੀ ਚਾਹੀਦੀ ਆ, ਪਰ ਜਿਹੜੇ ਲੋਕ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਪ੍ਰੋਡਕਟ ਦੇਖਦੇ ਆ, ਆਨਲਾਈਨ ਸ਼ਾਪਿੰਗ ਕਰਦੇ ਆ, ਉਹ ਜਿਹੜੇ ਹੁੰਦੇ ਉਹ ਸਹੀ ਨਹੀਂ ਹੁੰਦੇ। ਇਸ ਦੇ ਨਾਲ ਹੀ ਕੱਲਾ ਖਰਚਾ ਉਹਨਾਂ ਨੂੰ ਨਹੀਂ ਪੈਂਦਾ ਜਿਹੜੇ ਕਿ ਆਨਲਾਈਨ ਸ਼ਾਪਿੰਗ ਕਰਦੇ ਆ, ਪਰ ਜਿਹੜੇ ਡਿਲੀਵਰੀ ਬੁਆਏ ਹੁੰਦੇ ਆ, ਉਹ ਕਹਿੰਦੇ ਵੀ ਸਾਡੀ ਇਹਦੇ 'ਚ ਕੋਈ ਗਲਤੀ ਨਹੀਂ ਹੁੰਦੀ, ਕਿਉਂਕਿ ਜਿਵੇਂ ਪ੍ਰੋਡਕਟ ਆਉਂਦਾ ਅਸੀਂ ਉਵੇਂ ਦੇ ਜਾ। ਗਲਤੀ ਉਹਨਾਂ ਲੋਕਾਂ ਦੀ ਆ ਜੋ ਬਿਨਾਂ ਸੋਚੇ ਸਮਝੇ ਫੇਸਬੁੱਕ ਜਾਂ ਇੰਸਟਾ ਤੇ ਆਨਲਾਈਨ ਸ਼ਾਪਿੰਗ ਕਰਦੇ ਆ, ਕਿਉਂਕਿ ਇੱਕ ਵਿਅਕਤੀ ਦੇ ਇਹ ਬਿਆਨ ਆਇਆ ਕਿ ਮੈਨੂੰ ਫੇਸਬੁੱਕ ਤੇ ਇੱਕ ਕੱਪ ਜਿਹੜਾ ਬਹੁਤ ਵਧੀਆ ਲੱਗਿਆ, ਤਾਂ ਮੈਂ ਤੁਰੰਤ ਹੀ ਜਿਹੜਾ ਪੇਮੈਂਟ ਆਨਲਾਈਨ ਪੇਮੈਂਟ ਕਰ ਦਿੱਤੀ, ਤੇ ਜਦੋਂ ਡਿਲੀਵਰੀ ਬੁਆਏ ਉਹ ਪ੍ਰੋਡਕਟ ਦੇਣ ਆਇਆ ਤਾਂ ਉਸ ਸਮੇਂ ਦੌਰਾਨ ਹੀ ਉਸ ਇੱਕ ਵਿਅਕਤੀ ਨੇ ਜਦੋਂ ਆਪਦਾ ਪ੍ਰੋਡਕਟ ਖੋਲ੍ਹ ਕੇ ਦੇਖਿਆ ਤਾਂ ਉਸ ਨੇ ਕੁਝ ਇਹੋ ਜਿਹਾ ਦੇਖਿਆ ਕਿ ਉਹ ਦੋ ਚੀਜ਼ ਦੇਖ ਕੇ ਡਿਲੀਵਰੀ ਬੁਆਏ ਤੇ ਜਿਹਨੇ ਪ੍ਰੋਡਕਟ ਆਰਡਰ ਕੀਤਾ ਸੀ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕੱਪ ਦੀ ਬਜਾਏ ਇੱਕ ਚਮਚ ਨਿਕਲ ਆਇਆ। ਤਾਂ ਬਾਅਦ ਵਿੱਚ ਜਿਸ ਵਿਅਕਤੀ ਨੇ ਪ੍ਰੋਡਕਟ ਖਰੀਦਿਆ ਅਤੇ ਜੋ ਡਿਲੀਵਰੀ ਬੁਆਏ ਆਇਆ ਸੀ, ਉਹਨਾਂ ਦੋਨਾਂ ਨੇ ਲੋਕਾਂ ਨੂੰ ਇਹ ਅਪੀਲ ਕੀਤੀ ਆ ਕਿ ਸਾਨੂੰ ਕਦੇ ਵੀ ਫੇਸਬੁੱਕ ਜਾਂ ਇੰਸਟਾ ਤੇ ਆਨਲਾਈਨ ਸ਼ਾਪਿੰਗ ਨਹੀਂ ਕਰਨੀ ਚਾਹੀਦੀ, ਜਿਸ ਦੇ ਦੌਰਾਨ ਉਹਨਾਂ ਦੀ ਜਿਹੜੇ ਪੈਸੇ ਹੁੰਦੇ ਆ ਖੂਹ ਵਿੱਚ ਡਿੱਗ ਜਾਂਦੇ ਆ, ਕਿਉਂਕਿ ਇਹਨਾਂ ਦੇ ਉੱਪਰ ਚੀਜ਼ਾਂ ਦਿਖਾਉਂਦੇ ਕੁਝ ਹੋਰ ਆ, ਪਰ ਜਦੋਂ ਉਹ ਭੇਜਦੇ ਆ ਤੇ ਚੀਜ਼ ਭੇਜਦੇ ਕੁਝ ਹੋਰ, ਦਿਖਾਉਂਦੇ ਕੁਝ ਹੋਰ ਆ ਤੇ ਭੇਜਦੇ ਕੁਝ ਹੋਰ ਆ, ਜਿਹਦੇ ਨਾਲ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਉਹਦੇ ਨਾਲ ਜਿਹੜੇ ਲੋਕ ਆਨਲਾਈਨ ਸ਼ਾਪਿੰਗ ਕਰਦੇ ਆ ਉਹਨਾਂ ਨੂੰ ਘਾਟਾ ਪੈਂਦਾ ਤੇ ਜਿਹੜੇ ਡਿਲੀਵਰੀ ਬੁਆਏ ਆ ਉਹ ਕਹਿੰਦੇ ਸਾਨੂੰ ਵੀ ਘਾਟਾ ਪੈਂਦਾ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਕਿ ਇਹ ਜਦੋਂ ਕੋਈ ਪ੍ਰੋਡਕਟ ਦੇ ਕੇ ਜਾਂਦੇ ਆ, ਇਹੀ ਕੁਝ ਹੇਰਾਫੇਰੀ ਕਰਦੇ ਆ। ਪਰ ਪ੍ਰੋਡਕਟ ਬੁਆਏ ਨੇ ਇਹ ਕਿਹਾ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਕੋਈ ਵੀ ਚੀਜ਼ ਵਿੱਚ ਕੋਈ ਘਪਲਾ ਨਹੀਂ ਕਰਦੇ, ਜਿੱਦਾਂ ਚੀਜ਼ ਪੈਕਿੰਗ ਹੋ ਕੇ ਆਉਂਦੀ ਆ ਅਸੀਂ ਉੱਦਾਂ ਹੀ ਡਿਲੀਵਰੀ ਕਰਦੇ ਆ। ਪਰ ਕੁਝ ਲੋਕ ਸਾਨੂੰ ਬਲੇਮ ਕਰਦੇ ਆ ਕਿ ਇਹਨਾਂ ਨੇ ਕੋਈ ਕੋਈ ਚੀਜ਼ ਦੀ ਹੇਰਾਫੇਰੀ ਕੀਤੀ ਹੋਣੀ ਆ। ਤਾਂ ਬੁਆਏ ਪ੍ਰੋਡਕਟ ਨੇ ਕਿਹਾ, ਪਰ ਡਿਲੀਵਰੀ ਬੁਆਏ ਨੇ ਕਿਹਾ ਕਿ ਇਹਦੇ 'ਚ ਸਾਡੀ ਕੋਈ ਗਲਤੀ ਨਹੀਂ ਆ, ਤੇ ਲੋਕਾਂ ਨੂੰ ਉਹ ਇਹੀ ਕਹਿੰਦਾ ਰਿਹਾ ਕਿ ਤੁਸੀਂ ਸੋਚ ਸਮਝ ਕੇ ਆਨਲਾਈਨ ਸ਼ਾਪਿੰਗ ਕਰਿਆ ਕਰੋ। ਜੇਕਰ ਤੁਸੀਂ ਕਰਨਾ ਚਾਹੁੰਦੇ ਹੀ ਹੋ ਤਾਂ ਜਿਹੜੇ ਆਨਲਾਈਨ ਐਪ ਹੁੰਦੇ ਆ।